ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਆਪਣੇ YouTube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਲਗਾਉਣ ਜਾ ਰਹੇ ਹਾਂ ਜੀ ਇਸ ਟਾਈਮ PTET ਤੇ CTET ਦੇ ਪ੍ਰੀਵੀਅਸ ਈਅਰ ਪੇਪਰ ਦੀ ਫਸਟ ਕਲਾਸ। ਇਹ ਆਪਣੇ ਵਿਦਿਆਰਥੀਆਂ ਦੀ ਡਿਮਾਂਡ ਤੇ ਹੈ ਤੇ ਇਸ ਕਲਾਸ ਦੇ ਵਿੱਚੋਂ ਜੀ ਆਪਾਂ PTET ਤੇ CTET ਵਾਲੇ ਜਿਹੜੇ ਪੰਜਾਬੀ ਦਾ ਪੇਪਰ ਹੈ 30 ਨੰਬਰ ਦਾ, ਉਹ ਆਪਣਾ ਪੱਕਾ ਕਰ ਸਕਦੇ ਹਨ। ਤੇ ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ, ਜੇ ਸਭ ਕੁਝ ਓਕੇ ਹੈ ਤਾਂ ਫਿਰ ਆਪਾਂ ਸ਼ੁਰੂ ਕਰਦੇ ਹਾਂ ਜੀ ਕਲਾਸ। ਜੀ, ਤਾਂ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾ ਚੱਲਦੇ ਹਾਂ ਪਹਿਲੇ ਪ੍ਰਸ਼ਨ ਤੇ। ਇਹ ਜਿਹੜਾ ਅੱਜ ਆਪਾਂ ਪੇਪਰ ਸੋਲਵ ਕਰਨ ਜਾ ਰਹੇ ਹਾਂ, 2024 ਦਾ ਪੇਪਰ ਹੈ, 1 ਦਸੰਬਰ ਨੂੰ ਹੋਇਆ ਸੀ ਤੇ ਉਹ ਅੱਜ ਆਪਾਂ ਸੋਲਵ ਕਰਨ ਜਾ ਰਹੇ ਹਾਂ। ਉਹਦੇ 30 ਪ੍ਰਸ਼ਨ ਜਿਹੜੇ ਅੱਜ ਸੋਲਵ ਕਰਾਂਗੇ। ਤਾਂ ਪਹਿਲਾ ਪ੍ਰਸ਼ਨ ਹੈ, ਬੱਚੇ ਦੀ ਭਾਸ਼ਾ, ਵਿਆਕਰਣ ਤੇ ਸ਼ਬਦ ਜੋੜਾਂ ਸੰਬੰਧੀ ਤਰੁੱਟੀਆਂ ਦਾ ਪਤਾ ਲਗਾਉਣ ਲਈ ਕਿਹੜੀ ਸਿੱਖਿਆ ਦੀ ਲੋੜ ਪੈਂਦੀ ਹੈ? ਆਪਸ਼ਨ ਏ ਵਿਆਕਰਣ ਸਿੱਖਿਆ, ਬੀ ਵਾਚਨ ਸਿੱਖਿਆ, ਸੀ ਭਾਸ਼ਾ ਸਿੱਖਿਆ ਤੇ ਡੀ ਤਕਸ਼ੀਸ਼ੀ ਸਿੱਖਿਆ। ਹਾਂਜੀ, ਸੋ ਪ੍ਰਸ਼ਨ ਨੰਬਰ 1 ਦੇ ਲਈ ਉੱਤਰ ਕਰ ਦਿਓ ਕਿ ਬੱਚਿਆਂ ਦੀ ਜਿਹੜੀ ਭਾਸ਼ਾ, ਵਿਆਕਰਣ ਤੇ ਸ਼ਬਦ ਜੋੜਾਂ ਸੰਬੰਧੀ ਜਿਹੜੀ ਤਰੁੱਟੀਆਂ ਆ, ਉਹਨਾਂ ਦਾ ਪਤਾ ਲਗਾਉਣ ਦੇ ਲਈ ਅਸੀਂ ਕਿਹੜੀ ਭਾਸ਼ਾ ਦੀ ਵਰਤੋਂ ਕਰਦੇ ਹਾਂ। ਹਾਂਜੀ, ਪ੍ਰਸ਼ਨ ਨੰਬਰ 1 ਦੇ ਲਈ ਉੱਤਰ ਕਰ ਦਿਓ ਜੀ। ਤਾਂ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ, ਬਿਲਕੁਲ ਸਹੀ ਹੈ ਕਿ ਤਕਸ਼ੀਸ਼ੀ ਸਿੱਖਿਆ ਕਹਿੰਦੇ ਹੈ ਜੀ ਉਸ ਨੂੰ। ਨੈਕਸਟ ਕੁਐਸਚਨ ਤੇ ਚੱਲਦੇ ਹਾਂ।
ਦਾਦੀ ਜੀ ਆਪ ਆਪਣੇ ਹੱਥੀਂ ਕੰਮ ਕਰਦੇ ਹਨ ਵਾਕ ਵਿੱਚ ਪੜਨਾਂਵ ਦੀ ਕਿਹੜੀ ਕਿਸਮ ਹੈ? ਆਪਸ਼ਨ ਏ ਹੈ ਪੁਰਖਵਾਚਕ, ਬੀ ਨਿਸ਼ਚੈਵਾਚਕ, ਸੀ ਨਿੱਜਵਾਚਕ ਤੇ ਡੀ ਸੰਬੰਧਵਾਚਕ। ਤਾਂ ਇਹਦੇ ਵਿੱਚ ਕਿਹੜੀ ਆਏਗੀ ਜੀ ਆਪਸ਼ਨ ਵਿਆਕਰਣ ਦੀ, ਕਿ ਪੜਨਾਂਵ ਦੀ ਕਿਹੜੀ ਕਿਸਮ ਹੈ ਇਸ ਵਾਕ ਦੇ ਵਿੱਚ? ਹਾਂਜੀ, ਤਾਂ ਇੱਥੇ ਉੱਤਰ ਸੀ ਕਰਨ ਵਾਲੇ ਬਿਲਕੁਲ ਸਹੀ ਹਨ ਜੀ, ਨਿੱਜਵਾਚਕ। ਨੈਕਸਟ ਕੁਐਸਚਨ, ਜਦੋਂ ਵਿਦਿਆਰਥੀ ਅਧਿਆਪਕ ਦੁਆਰਾ ਦਰਸਾਏ ਗਏ ਵਾਚਨ ਢੰਗਾਂ ਅਨੁਸਾਰ ਆਪ ਵਾਚਨ ਕਰਦੇ ਹਨ ਤਾਂ ਉਸ ਨੂੰ ਕੀ ਕਹਿੰਦੇ ਹਨ? ਆਪਸ਼ਨ ਏ ਆਦਰਸ਼ ਵਾਚਨ, ਬੀ ਅਨੁਕਰਨ ਵਾਚਨ, ਸੀ ਵਿਅਕਤੀਗਤ ਵਾਚਨ ਤੇ ਡੀ ਸਮੂਹਿਕ ਵਾਚਨ। ਹਾਂਜੀ, ਪ੍ਰਸ਼ਨ ਨੰਬਰ 3 ਦੇ ਲਈ ਉੱਤਰ ਕਰ ਦਿਓ, ਕੀ ਆਏਗਾ ਇਸ ਦਾ ਉੱਤਰ? ਤਾਂ ਕਿਹੜੀ ਵਾਚਨ ਆਪਾਂ ਇਹਨੂੰ ਆਖਾਂਗੇ ਜੀ? ਤਾਂ ਇੱਥੇ ਉੱਤਰ ਬੀ ਕਰਨ ਵਾਲੇ ਸਹੀ ਹਨ, ਅਨੁਕਰਨ ਵਾਚਨ। ਨੈਕਸਟ ਕੁਐਸਚਨ, ਨੈਕਸਟ ਹੈ ਜੀ, ਹੁਣ ਇਹ ਕਵਿਤਾ ਹੈ ਜਿਹਦੇ ਉੱਤਰ ਪ੍ਰਸ਼ਨ ਨੰਬਰ 4 ਤੋਂ ਲੈ ਕੇ 10 ਤੱਕ ਦੇਣੇ ਹਨ। ਤਾਂ ਇੱਕ ਵਾਰੀ ਧਿਆਨ ਨਾਲ ਜਿਹੜੀ ਕਵਿਤਾ ਹੈ ਉਸ ਨੂੰ ਰੀਡ ਕਰ ਲਿਆ ਜਾਵੇ ਤੇ ਫਿਰ ਉਹਦੇ ਪ੍ਰਸ਼ਨ ਉੱਤਰ ਹੈ ਜਿਹੜੇ ਉਹ ਕਰਾਂਗੇ। ਤਾਂ ਕਵਿਤਾ ਹੈ, ਜੈ ਭਾਰਤ ਜੈ ਭਾਰਤ ਮਾਤਾ, ਲਹੂਆਂ ਦੇ ਸੰਗ ਲਿਖੀ ਗਈ ਹੈ ਅਣਖ ਤੇਰੀ ਦੀ ਲੰਮੀ ਗਾਥਾ, ਜੈ ਭਾਰਤ ਜੈ ਭਾਰਤ ਮਾਤਾ। ਹਲਦੀ ਘਾਟੀ ਤੇਰੀ, ਤੇਰੇ ਸੋਮਨਾਥ ਦੇ ਮੰਦਰ, ਤੇਰੇ ਦੁੱਖਾਂ ਦੀ ਬਾਤ ਸੁਣਾਉਂਦੇ ਰਾਜਪੂਤਾਨੀ ਖੰਡਰ, ਬਿਆਸ ਦੇ ਕੰਢਿਆਂ ਤੋਂ ਮੁੜਿਆ ਖਾ ਕੇ ਮਾਰ ਸਿਕੰਦਰ, ਜੈ ਭਾਰਤ ਜੈ ਭਾਰਤ ਮਾਤਾ। ਜਲਿਆਂ ਵਾਲੇ ਬਾਗ ਤੇਰੇ ਦੀ ਅੱਜ ਵੀ ਅਮਰ ਕਹਾਣੀ, ਕਾਮਾਗਾਟਾ ਮਾਰੂ ਤੇਰੇ ਅੱਗ ਲਾਈ ਵਿੱਚ ਪਾਣੀ, ਚੰਡੀ ਬਣ ਕੇ ਰਣ ਵਿੱਚ ਜੂਝੀ ਤੇਰੀ ਝਾਂਸੀ ਰਾਣੀ, ਜੈ ਭਾਰਤ ਜੈ ਭਾਰਤ ਮਾਤਾ। ਭਗਤ ਸਿੰਘ ਜਿਹੇ ਪੁੱਤਰ ਤੇਰੇ, ਊਧਮ ਸਿੰਘ ਸਰਾਭੇ, ਡੁੱਲ੍ਹੇ ਖੂਨ ਦਾ ਬਦਲਾ ਉਸਨੇ ਤੋੜ ਲਿਆ ਵਿੱਚ ਛਾਬੇ। ਗੋਰੀ ਅਣਖ ਨੂੰ ਰੰਡੀ ਕਰ ਗਏ ਤੇਰੇ ਗਦਰੀ ਬਾਬੇ, ਜੈ ਭਾਰਤ ਜੈ ਭਾਰਤ ਮਾਤਾ। ਲਾਜਪਤ ਜਿਹੇ ਬਣ ਗਏ ਤੇਰੀ ਲਾਜਪਤ ਦੇ ਰਾਖੇ, ਸ਼ਿਵ ਅਤੇ ਪ੍ਰਤਾਪ ਤੇਰੇ ਨੇ ਲਿਖੇ ਸ਼ਹੀਦੀ ਸਾਕੇ, ਫਾਂਸੀ ਦੇ ਫੱਟਿਆਂ ਤੇ ਬੈਠੀ ਤਵਾਰੀਖ ਪਈ ਆਖੇ, ਜੈ ਭਾਰਤ ਜੈ ਭਾਰਤ ਮਾਤਾ। ਤਾਂ ਇਹ ਆਪਣਾ ਕੁਐਸਚਨ ਹੈ ਜੀ, ਕਹਿ ਲਓ ਕਵਿਤਾ ਹੈ ਜਿਹੜੀ ਆਪਾਂ ਪੜ੍ਹ ਕੇ ਤੁਹਾਨੂੰ ਸੁਣਾਈ ਹੈ। ਤਾਂ ਪੇਪਰ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਇੱਕ ਕਵਿਤਾ ਆਏਗੀ ਤੇ ਇਹਦੇ ਆਧਾਰ ਤੇ ਤੁਸੀਂ ਜਿਹੜੇ ਹੈ ਪ੍ਰਸ਼ਨਾਂ ਦੇ ਉੱਤਰ ਦੇਣੇ ਹਨ। ਹੁਣ ਆਪਾਂ ਪ੍ਰਸ਼ਨਾਂ ਵੱਲ ਦੇਖਦੇ ਹਾਂ।
ਚੰਨੀ ਜੀ, ਸਤਿ ਸ਼੍ਰੀ ਅਕਾਲ। ਤਾਂ ਆਪਣਾ ਕੁਐਸਚਨ ਹੈ ਕਿ ਉਪਰੋਕਤ ਕਵਿਤਾ ਦਾ ਕਵੀ ਕੌਣ ਹੈ? Option A Amrita Pritam, B Nand Lal Puri, C Firozuddin Sharaf ਤੇ ਡੀ ਸ਼ਿਵ ਕੁਮਾਰ ਬਟਾਲਵੀ। ਹਾਂਜੀ, ਜੈ ਭਾਰਤ ਮਾਤਾ ਜਿਹੜੀ ਕਵਿਤਾ ਹੈ, ਉਸ ਦਾ ਕਵੀ ਕੌਣ ਹੈ? ਤਾਂ ਪ੍ਰਸ਼ਨ ਨੰਬਰ 4 ਦੇ ਲਈ ਉੱਤਰ ਕਰਿਓ। ਬਿਲਕੁਲ ਜੀ, ਜਿਨ੍ਹਾਂ ਦਾ ਉੱਤਰ ਆਇਆ ਹੈ ਡੀ, ਬਿਲਕੁਲ ਸਹੀ ਹੈ। ਸ਼ਿਵ ਕੁਮਾਰ ਬਟਾਲਵੀ ਇਹਦਾ ਆਨਸਰ ਸਹੀ ਹੈ ਜੀ। ਤਾਂ ਬੋਰਡ ਨੇ ਵੀ ਉੱਤਰ ਇਹੀ ਕੀਤਾ, ਤਾਂ ਇਹ ਕਵਿਤਾ ਵੀ ਸ਼ਿਵ ਕੁਮਾਰ ਬਟਾਲਵੀ ਦੀ ਹੈ। ਤਾਂ ਨੈਕਸਟ ਕੁਐਸਚਨ ਇਸੇ ਕਵਿਤਾ ਦੇ ਬੇਸਡ ਤੇ, ਭਾਰਤ ਮਾਤਾ ਦੀ ਅਣਖ ਦੀ ਲੰਮੀ ਗਾਥਾ ਕਿਸ ਨਾਲ ਲਿਖੀ ਗਈ? ਆਪਸ਼ਨ ਏ ਕਲਮ ਨਾਲ, ਬੀ ਖੂਨ ਨਾਲ, ਸੀ ਅਣਖ ਨਾਲ ਤੇ ਡੀ ਸਿਆਹੀ ਨਾਲ। ਹਾਂਜੀ, ਪ੍ਰਸ਼ਨ ਨੰਬਰ 5 ਦੇ ਲਈ ਉੱਤਰ ਕਰੋ ਕਵਿਤਾ ਦੇ ਆਧਾਰ ਤੇ ਕਿ ਲੰਮੀ ਗਾਥਾ ਕਿਸ ਦੇ ਆਧਾਰ ਤੇ ਲਿਖੀ ਗਈ? ਤਾਂ ਇਸ ਦਾ ਜਿਹੜਾ ਉੱਤਰ ਹੈ ਜੀ, ਉਹ ਬੀ ਸਹੀ ਰਹੇਗਾ। ਜਦੋਂ ਆਪਾਂ ਪਹਿਲੀਆਂ ਦੋ ਤਿੰਨ ਲਾਈਨਾਂ ਰੀਡ ਕਰਦੇ ਹਾਂ ਨਾ, ਖੂਨ ਨਾਲ ਆਏਗਾ ਜੀ। ਜਦੋਂ ਪਹਿਲੀਆਂ ਦੋ ਤਿੰਨ ਲਾਈਨਾਂ ਰੀਡ ਕਰਦੇ ਹਾਂ, ਜੈ ਭਾਰਤ ਜੈ ਭਾਰਤ ਮਾਤਾ, ਲਹੂਆਂ ਦੇ ਸੰਗ ਲਿਖੀ ਗਈ ਹੈ ਅਣਖ ਤੇਰੀ ਦੀ ਲੰਮੀ ਗਾਥਾ। ਸੋ ਲਹੂਆਂ ਦੇ ਨਾਲ ਲਿਖੀ ਗਈ ਹੈ ਅਣਖ ਦੀ ਗਾਥਾ, ਠੀਕ ਹੈ ਜੀ। ਤਾਂ ਅਣਖ ਦੀ ਲੰਮੀ ਗਾਥਾ ਕਿਸ ਨਾਲ ਲਿਖੀ ਗਈ? ਖੂਨ ਨਾਲ। ਨੈਕਸਟ ਕੁਐਸਚਨ, ਇਸ ਕਾਵਿ ਟੁਕੜੀ ਵਿੱਚ ਪੰਜਾਬ ਦੇ ਕਿਸ ਦਰਿਆ ਦਾ ਜ਼ਿਕਰ ਆਇਆ ਹੈ? Option A Ravi, B Sutlej, C Beas ਤੇ ਡੀ ਜਿਹਲਮ। ਹਾਂਜੀ, ਤਾਂ ਪ੍ਰਸ਼ਨ ਨੰਬਰ 6 ਦੇ ਲਈ ਉੱਤਰ ਕਰ ਦਿਓ ਕਿ ਇਸ ਦੇ ਵਿੱਚ ਕਿਹੜੇ ਦਰਿਆ ਦਾ ਜ਼ਿਕਰ ਆਇਆ ਹੈ। ਤਾਂ ਪ੍ਰਸ਼ਨ ਨੰਬਰ 6 ਦੇ ਲਈ ਉੱਤਰ ਦੱਸ ਦਿਓ ਜੀ। ਬਿਲਕੁਲ, ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਉਹ ਸਹੀ ਹਨ। ਬਿਆਸ ਜਿਹੜਾ ਦਰਿਆ ਹੈ, ਉਸ ਦਾ ਜ਼ਿਕਰ ਆਇਆ ਹੈ ਇਸ ਕਵਿਤਾ ਦੇ ਵਿੱਚ। ਜਦੋਂ ਆਪਾਂ ਲਾਈਨਾਂ ਪੜ੍ਹਦੇ ਹਾਂ, ਤੇਰੇ ਦੁੱਖਾਂ ਦੀ ਬਾਤ ਸੁਣਾਉਂਦੇ ਰਾਜਪੂਤਾਨੀ ਖੰਡਰ, ਬਿਆਸ ਦੇ ਕੰਢੇ ਮੁੜਿਆ ਖਾ ਕੇ ਮਾਰ ਸਿਕੰਦਰ। ਠੀਕ ਹੈ ਜੀ, ਉੱਥੇ ਬਿਆਸ ਦਰਿਆ ਦਾ ਜਿਹੜਾ ਨਾਮ ਹੈ ਉਹ ਆਉਂਦਾ ਹੈ। ਨੈਕਸਟ ਕੁਐਸਚਨ, ਇਸ ਕਵਿਤਾ ਦੇ ਵਿੱਚ 1919 ਈਸਵੀ ਦੌਰਾਨ ਵਾਪਰੀ ਕਿਸ ਇਤਿਹਾਸਕ ਘਟਨਾ ਦਾ ਵਰਣਨ ਕੀਤਾ ਗਿਆ ਹੈ? Option A Jallianwala Bagh, B Komagata Maru, C ਦੇਸ਼ ਵੰਡ ਦਾ ਦੁਖਾਂਤ ਤੇ ਸੀ ਸਾਕਾ ਨੀਲਾ ਤਾਰਾ। ਹਾਂਜੀ, ਪ੍ਰਸ਼ਨ ਨੰਬਰ 7 ਦੇ ਲਈ ਉੱਤਰ ਕਰ ਦਿਓ ਕਿ ਇਸ ਦੇ ਵਿੱਚ 1919 ਦੌਰਾਨ ਵਾਪਰੀ ਕਿਸ ਘਟਨਾ ਦਾ ਜ਼ਿਕਰ ਹੈ ਜਿਹੜਾ ਕੀਤਾ ਗਿਆ ਹੈ। ਤਾਂ ਇੱਥੇ ਉੱਤਰ ਏ ਕਰਨ ਵਾਲੇ ਸਹੀ ਹਨ, ਜਲਿਆਂ ਵਾਲੇ ਬਾਗ ਦੀ ਘਟਨਾ, ਤੇ ਉਹਦੇ ਵਿੱਚ ਆਉਂਦਾ ਹੈ ਜਲਿਆਂ ਵਾਲੇ ਬਾਗ ਤੇਰੇ ਦੀ ਅੱਜ ਵੀ ਅਮਰ ਕਹਾਣੀ। ਠੀਕ ਹੈ ਜੀ, ਤਾਂ ਉਸ ਲਾਈਨ ਤੇ ਇਹ ਜਿਹੜਾ ਉੱਤਰ ਬਣਦਾ ਹੈ। ਚੱਲਦੇ ਹਾਂ ਨੈਕਸਟ ਕੁਐਸਚਨ ਤੇ।
ਡੁੱਲ੍ਹੇ ਖੂਨ ਦਾ ਬਦਲਾ ਕਿਸ ਦੇਸ਼ ਭਗਤ ਨੇ ਲਿਆ? Option A Bhagat Singh, B Kartar Singh Sarabha, C Udham Singh ਤੇ ਡੀ ਉਪਰੋਕਤ ਸਾਰੇ। ਹਾਂਜੀ, ਪ੍ਰਸ਼ਨ ਨੰਬਰ 8 ਦੇ ਲਈ ਉੱਤਰ ਕਰ ਦਿਓ ਕਿ ਇਸ ਦਾ ਜਿਹੜਾ ਬਦਲਾ ਹੈ ਉਹ ਕਿਸ ਨੇ ਲਿਆ? ਤਾਂ ਇਸ ਦਾ ਜਿਹੜਾ ਉੱਤਰ ਹੈ ਜੀ ਉਹ ਡੀ ਸਹੀ ਰਹੇਗਾ, ਕਿਉਂਕਿ ਇਸ ਕਵਿਤਾ ਦੇ ਵਿੱਚ ਇਹਨਾਂ ਤਿੰਨਾਂ ਦੇ ਦੇਸ਼ ਭਗਤਾਂ ਦੇ ਨਾਮ ਆਏ ਹਨ। ਤਾਂ ਬੋਰਡ ਵੱਲੋਂ ਜਿਹੜਾ ਉੱਤਰ ਹੈ ਉਹ ਡੀ ਸਹੀ ਕੀਤਾ ਗਿਆ ਹੈ। ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਤੇ ਊਧਮ ਸਿੰਘ, ਤਿੰਨਾਂ ਦੇ ਜਿਹੜੇ ਨਾਮ ਹੈ ਉਸ ਕਵਿਤਾ ਦੇ ਵਿੱਚ ਆਏ ਹਨ। ਸੋ ਭਗਤ ਸਿੰਘ ਜਿਹੇ ਪੁੱਤਰ ਤੇਰੇ, ਊਧਮ ਸਿੰਘ ਸਰਾਭੇ, ਤਾਂ ਇਸ ਲਾਈਨ ਦੇ ਵਿੱਚ ਤਿੰਨਾਂ ਦੇਸ਼ ਭਗਤਾਂ ਦੇ ਨਾਮ ਆਏ ਹਨ, ਜਿਸ ਕਰਕੇ ਜਿਹੜਾ ਉੱਤਰ ਹੈ ਉਹ ਡੀ ਬਣਦਾ ਹੈ। ਨੈਕਸਟ ਕੁਐਸਚਨ, ਗੋਰੀ ਅਣਖ ਨੂੰ ਰੰਡੀ ਕਿਸ ਨੇ ਕੀਤਾ? ਆਪਸ਼ਨ ਏ ਸਿਕੰਦਰ, ਬੀ ਗਦਰੀ ਬਾਬਿਆਂ, ਸੀ ਅੰਗਰੇਜ਼ਾਂ ਤੇ ਡੀ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ 9 ਦੇ ਲਈ ਉੱਤਰ ਕਰ ਦਿਓ। ਇਸ ਦੇ ਵਿੱਚ ਵੀ ਜਿਹੜੀ ਸਿੱਧੀ ਸਿੱਧੀ ਲਾਈਨ ਹੈ ਉਹ ਦਿੱਤੀ ਗਈ ਹੈ ਕਵਿਤਾ ਦੇ ਵਿੱਚ। ਤਾਂ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਗਦਰੀ ਬਾਬੇ, ਉਹ ਬਿਲਕੁਲ ਬੀ ਆਪਸ਼ਨ। ਤਾਂ ਕਵਿਤਾ ਦੇ ਵਿੱਚ ਲਾਈਨ ਆਉਂਦੀ ਹੈ, ਮੇਰੀ ਅਣਖ ਨੂੰ ਰੰਡੀ ਕਰ ਗਏ ਤੇਰੇ ਗਦਰੀ ਬਾਬੇ। ਠੀਕ ਹੈ ਜੀ, ਸੋ ਉੱਥੇ ਗਦਰੀ ਬਾਬਿਆਂ ਦਾ ਜ਼ਿਕਰ ਆਇਆ ਹੈ। ਤਾਂ ਨੈਕਸਟ ਕੁਐਸਚਨ, ਤਵਾਰੀਖ ਸ਼ਬਦ ਦਾ ਕੀ ਅਰਥ ਹੈ? ਆਪਸ਼ਨ ਏ ਇਤਿਹਾਸ, ਬੀ ਸ਼ਹਾਦਤ, ਸੀ ਅਣਖ ਤੇ ਡੀ ਇੱਜ਼ਤ। ਹਾਂਜੀ, ਪ੍ਰਸ਼ਨ ਨੰਬਰ 10 ਦੇ ਲਈ ਉੱਤਰ ਕਰ ਦਿਓ ਕਿ ਤਵਾਰੀਖ ਦਾ ਕੀ ਅਰਥ ਬਣਦਾ ਹੈ ਜੀ। ਤਾਂ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਬਿਲਕੁਲ ਸਹੀ, ਤਵਾਰੀਖ ਦਾ ਭਾਵ ਹੈ ਇਤਿਹਾਸ। ਤਾਂ ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਨੈਕਸਟ ਹੈ ਜੀ, ਹੁਣ ਇੱਕ ਪੈਰਾ ਹੈ ਜਿਸ ਨੂੰ ਆਪਾਂ ਰੀਡ ਕਰਨਾ ਹੈ, ਤਾਂ ਸਾਰੇ ਜਣੇ ਧਿਆਨ ਦੇ ਨਾਲ ਇੱਕ ਵਾਰੀ ਰੀਡ ਕਰ ਲਓ, ਕੁਝ ਕੁ ਗੱਲਾਂ ਧਿਆਨ 'ਚ ਰਹਿ ਜਾਂਦੀਆਂ ਨੇ। ਉਹ ਕਹਿੰਦੇ ਆ, ਡਾਕਟਰ ਦੀਪਕ ਪਾਂਡੇ ਨੇ ਅੱਧੀ ਕੁ ਸਦੀ ਪਹਿਲਾਂ ਅਮਰੀਕਾ ਦੇ ਨਗਰ ਯੂਕਲਿਡ ਵਿੱਚ ਜਾ ਕੇ ਡਾਕਟਰੀ ਦਾ ਕੰਮ ਸ਼ੁਰੂ ਕੀਤਾ ਸੀ। ਇੱਥੇ ਹੀ ਐਕਸ-ਰੇ ਤਕਨੀਸ਼ੀਅਨ ਦਾ ਕੋਰਸ ਕਰ ਰਹੀ ਘਰੇਲੂ ਰੁਚੀਆਂ ਵਾਲੀ ਸਰਲ ਸੁਭਾਅ ਦੀ ਮਿਹਨਤੀ ਕੁੜੀ ਬੋਨੀ ਉਰਸਾਨੀਆ ਜ਼ੁਲੋਕਰ ਨਾਲ ਉਸ ਦੀ ਜਾਣ ਪਛਾਣ ਹੋਈ। ਬੋਨੀ ਦੇ ਵੱਡੇ ਵਡੇਰੇ ਯੂਗੋਸਲਾਵੀਆ ਦੇ ਸਨ, ਪਰ ਉਸ ਦੇ ਵੱਡੇ ਵਡੇਰੇ ਯੂਗੋਸਲਾਵੀਆ ਦੇ ਸਨ, ਪਰ ਉਸ ਦੇ ਮਾਤਾ-ਪਿਤਾ ਓਹਾਇਓ ਪ੍ਰਾਂਤ ਦੇ ਕਲੀਵਲੈਂਡ ਸ਼ਹਿਰ ਵਿੱਚ ਰਹਿੰਦੇ ਸਨ। ਉਹਨਾਂ ਨੂੰ ਡਾਕਟਰ ਦੀਪਕ ਦਾ ਮਿਹਨਤੀ ਸੁਭਾਅ ਪਸੰਦ ਆਇਆ, ਇਸ ਲਈ ਉਹਨਾਂ ਦੀਪਕ ਨੇ ਬੋਨੀ ਨੂੰ ਸ਼ਾਦੀ ਦੇ ਬੰਧਨ ਵਿੱਚ ਬੰਨ੍ਹ ਦਿੱਤਾ।
ਨੈਕਸਟ ਉਹ ਕਹਿੰਦੇ, ਇਸ ਜੋੜੀ ਦੇ ਘਰ ਹੀ ਸੁਨੀਤਾ ਦਾ ਜਨਮ 1 ਸਤੰਬਰ 1965 ਈਸਵੀ ਨੂੰ ਯੂਕਲਿਡ ਵਿਖੇ ਹੋਇਆ। ਉਸ ਦਾ ਇੱਕ ਭਰਾ ਤੇ ਇੱਕ ਭੈਣ ਉਸ ਤੋਂ ਵੱਡੇ ਸਨ। ਭਰਾ ਜੈ ਉਸ ਤੋਂ 4 ਸਾਲ ਤੇ ਭੈਣ ਦੀਨਾ 3 ਸਾਲ ਵੱਡੀ ਸੀ। ਸੁਨੀਤਾ ਸਾਰੇ ਪਰਿਵਾਰ ਦੀ ਲਾਡਲੀ ਸੀ। ਸੁਨੀਤਾ ਦੇ ਜਨਮ ਤੋਂ ਸਾਲ ਕੁ ਪਹਿਲਾਂ ਉਸ ਦੇ ਪਿਤਾ ਨੇ ਅਮਰੀਕਾ ਦੀ ਨਾਗਰਿਕਤਾ ਲੈ ਲਈ ਸੀ। ਸੁਨੀਤਾ ਅਜੇ ਸਾਲ ਕੁ ਦੀ ਸੀ ਕਿ ਉਸ ਦੇ ਮਾਤਾ-ਪਿਤਾ ਤੇ ਸਾਰਾ ਪਰਿਵਾਰ ਬੋਸਟਨ ਆ ਗਿਆ। ਸੁਨੀਤਾ ਦਾ ਪਾਲਣ ਪੋਸ਼ਣ ਇਸੇ ਇਲਾਕੇ ਵਿੱਚ ਹੋਇਆ। ਇੱਥੇ ਹੀ ਉਸ ਦੀ ਪੜ੍ਹਾਈ ਲਿਖਾਈ ਹੋਈ। ਸੁਨੀਤਾ ਦੇ ਪਿਤਾ ਪੜ੍ਹਨ ਲਿਖਣ, ਸੈਰ ਸਪਾਟੇ ਤੇ ਸੰਗੀਤ ਦੇ ਸ਼ੌਕੀਨ ਸਨ। ਮਾਤਾ ਘਰੇਲੂ ਰੁਚੀਆਂ ਵਾਲੀ ਸੀ। ਸਿਲਾਈ, ਕਢਾਈ, ਸੰਗੀਤ, ਖੇਡਾਂ ਤੇ ਸੈਰ ਸਪਾਟੇ ਵਿੱਚ ਉਹਨਾਂ ਦੀ ਵਿਸ਼ੇਸ਼ ਰੁਚੀ ਸੀ। ਸੁਨੀਤਾ ਦੇ ਵੱਡੇ ਭੈਣ ਭਰਾ ਵੀ ਤੈਰਾਕੀ ਤੇ ਐਥਲੈਟਿਕਸ ਵਿੱਚ ਵਿਸ਼ੇਸ਼ ਰੁਚੀ ਲੈਂਦੇ ਸਨ। ਇਸ ਕਿਸਮ ਦੇ ਮਾਹੌਲ ਵਿੱਚ ਵੱਡੀ ਹੋਣ ਵਾਲੀ ਸੁਨੀਤਾ ਪੜ੍ਹਾਈ ਦੇ ਨਾਲ ਸੰਗੀਤ, ਤੈਰਾਕੀ, ਹਾਈਕਿੰਗ, ਟਰੈਕਿੰਗ ਤੇ ਖੇਡਾਂ ਵਿੱਚ ਵਿਸ਼ੇਸ਼ ਰੁਚੀ ਲੈ ਰਹੀ ਸੀ। ਨੈਕਸਟ ਉਹ ਕਹਿੰਦੇ, ਸ਼ੁਰੂ ਤੋਂ ਹੀ ਸੁਨੀਤਾ ਨਿਮਰਤਾ ਵਾਲੀ ਕੁੜੀ ਸੀ। ਉਹ ਆਪਣੀਆਂ ਪ੍ਰਾਪਤੀਆਂ ਬਾਰੇ ਰੌਲਾ ਨਹੀਂ ਸੀ ਪਾਉਂਦੀ। ਉਹ 6 ਸਾਲ ਦੀ ਸੀ ਜਦ ਪਰਿਵਾਰ ਕੈਂਪ ਲਈ ਪਿਕਨਿਕ ਮਨਾ ਰਿਹਾ ਸੀ। ਸੁਨੀਤਾ ਆਪਣੀਆਂ ਸਹੇਲੀਆਂ ਨਾਲ ਤੈਰਾਕੀ ਪ੍ਰਤੀਯੋਗਿਤਾ ਉੱਤੇ ਗਈ ਹੋਈ ਸੀ। ਪ੍ਰਤੀਯੋਗਿਤਾ ਖਤਮ ਹੋਈ ਤਾਂ ਬੈਗ ਚੁੱਕ ਕੇ ਉਹ ਆਪਣੇ ਟੱਬਰ ਨਾਲ ਆ ਰਲੀ। ਭੈਣ ਤੇ ਭਰਾ ਨੇ ਪੁੱਛਿਆ, ਕਿਵੇਂ ਰਿਹਾ ਤੇਰਾ ਮੁਕਾਬਲਾ? ਬਿਲਕੁਲ ਠੀਕ, ਦੋ ਹਰਫੀ ਉੱਤਰ ਦੇ ਕੇ ਉਹ ਸਹੇਲੀਆਂ ਨਾਲ ਦੌੜ ਗਈ। ਉਸ ਦਾ ਜਦ ਬੈਗ ਖੋਲ੍ਹਿਆ ਗਿਆ ਤਾਂ ਉਸ ਵਿੱਚ 5 ਮੈਡਲ ਸਨ। ਸੁਨੀਤਾ ਨੇ ਬੋਸਟਨ ਵਿੱਚ ਹੀ ਨੀਧਮ ਸਕੂਲ ਤੋਂ 12ਵੀਂ ਜਮਾਤ ਪਾਸ ਕੀਤੀ। ਸਾਇੰਸ ਅਤੇ ਹਿਸਾਬ ਵਿੱਚੋਂ ਚੰਗੇ ਨੰਬਰ ਲੈ ਕੇ ਉਹ ਜਮਾਤ ਦੇ ਚੋਟੀ ਦੇ ਬੱਚਿਆਂ ਵਿੱਚੋਂ ਇੱਕ ਸੀ। 1983 ਈਸਵੀ ਵਿੱਚ ਹੀ ਉਹ ਅਮਰੀਕਾ ਨੇਵਲ ਅਕੈਡਮੀ ਵਿੱਚ ਦਾਖਲ ਹੋ ਗਈ। ਇੱਥੋਂ ਹੀ ਉਸਨੇ 1987 ਈਸਵੀ ਵਿੱਚ BSc ਪਾਸ ਕੀਤੀ ਤੇ ਨੇਵੀ ਵਿੱਚ ਭਰਤੀ ਹੋ ਗਈ। ਉਸ ਨੂੰ ਹੈਲੀਕਾਪਟਰ ਦੀ ਟ੍ਰੇਨਿੰਗ ਦੇ ਕੇ ਇਹੀ ਕੰਮ ਸੌਂਪਿਆ ਗਿਆ। ਉਸ ਨੇ ਇਸ ਕੰਮ ਵਿੱਚ ਇੰਨੀ ਰੁਚੀ ਲਈ ਕਿ 30 ਵੱਖ-ਵੱਖ ਕਿਸਮਾਂ ਦੇ ਜਹਾਜ਼ ਤੇ ਹੈਲੀਕਾਪਟਰ ਉਸਨੇ 2770 ਘੰਟੇ ਉਡਾਉਣ ਦਾ ਰਿਕਾਰਡ ਥੋੜ੍ਹੇ ਹੀ ਸਮੇਂ ਵਿੱਚ ਬਣਾ ਲਿਆ। ਇਸ ਦੌਰਾਨ ਉਸਨੇ MSc ਕਰ ਲਈ ਤੇ ਹੈਲੀਕਾਪਟਰ ਇੰਸਪੈਕਟਰ ਬਣ ਗਈ। ਇਸ ਸਮੇਂ ਤੱਕ ਉਹ ਨੇਵਲ ਅਕੈਡਮੀ ਦੇ ਆਪਣੇ ਇੱਕ ਜਮਾਤੀ ਮਿਸ਼ੈਲ ਵਿਲੀਅਮਜ਼ ਨਾਲ ਸ਼ਾਦੀ ਕਰਵਾ ਕੇ ਸੁਨੀਤਾ ਵਿਲੀਅਮਜ਼ ਬਣ ਗਈ ਸੀ। 1995 ਈਸਵੀ ਵਿੱਚ ਉਹ ਇੱਕ ਹੈਲੀਕਾਪਟਰ ਲੈ ਕੇ ਅਮਰੀਕੀ ਪੁਲਾੜ ਕੇਂਦਰ National Aeronautics and Space Administration NASA ਗਈ, ਜਿੱਥੇ ਉਸਨੇ ਜਾਨ ਯੰਗ ਨਾਂ ਦੇ ਪੁਲਾੜ ਯਾਤਰੀ ਦਾ ਭਾਸ਼ਣ ਸੁਣਿਆ। ਉਸਨੇ ਦੱਸਿਆ ਕਿ ਪੁਲਾੜ ਯਾਤਰੀ ਦੀ ਟ੍ਰੇਨਿੰਗ ਵੱਲੋਂ ਉਸ ਨੂੰ ਹੈਲੀਕਾਪਟਰ ਚਲਾਉਣਾ ਸਿੱਖਣਾ ਪਿਆ ਸੀ। ਇਹ ਉਸ ਦੀ ਟ੍ਰੇਨਿੰਗ ਦਾ ਲਾਜ਼ਮੀ ਹਿੱਸਾ ਸੀ। ਸੁਨੀਤਾ ਨੇ ਸੋਚਿਆ ਕਿ ਉਹ ਤਾਂ ਹੈਲੀਕਾਪਟਰ ਚਲਾਉਣ ਦੀ ਮਾਹਰ ਹੈ, ਉਹ ਕਿਉਂ ਨਹੀਂ ਪੁਲਾੜ ਵਿੱਚ ਉੱਡ ਸਕਦੀ?
ਬਸ ਉਸ ਨੇ ਨਾਸਾ ਨੂੰ ਅਰਜ਼ੀ ਭੇਜ ਦਿੱਤੀ। ਪਹਿਲੀ ਵਾਰ ਤਾਂ ਨਹੀਂ, ਦੂਜੀ ਵਾਰ 1998 ਈਸਵੀ ਵਿੱਚ ਨਾਸਾ ਨੇ ਉਸ ਨੂੰ ਪੁਲਾੜ ਵਿੱਚ ਭੇਜਣ ਲਈ ਚੁਣ ਲਿਆ। 8 ਸਾਲ ਦੀ ਸਖਤ ਟ੍ਰੇਨਿੰਗ ਉਪਰੰਤ ਉਸ ਨੂੰ ਅੰਤਰਰਾਸ਼ਟਰੀ ਪੁਲਾੜੀ ਸਟੇਸ਼ਨ ਉੱਤੇ 7 ਮੈਂਬਰੀ ਟੀਮ ਨਾਲ 9 ਦਸੰਬਰ 2006 ਈਸਵੀ ਵਿੱਚ ਡਿਸਕਵਰੀ ਨਾਂ ਦੇ ਪੁਲਾੜੀ ਜਹਾਜ਼ ਵਿੱਚ ਅੰਬਰਾਂ ਦੀ ਉਡਾਰੀ ਭਰਨ ਲਈ ਭੇਜ ਦਿੱਤਾ ਗਿਆ। ਤਾਂ ਇਹ ਪੈਰਾ ਹੈ ਜੀ, ਇਸ ਦੇ ਵਿੱਚ ਕਹਿ ਲਓ ਸੁਨੀਤਾ ਵਿਲੀਅਮਸ ਦੇ ਬੇਸਿਕ ਨੌਲੇਜ ਹੈ ਇਹਦੇ ਵਿੱਚ। ਤਾਂ ਇਹ ਤੁਸੀਂ ਸਭ ਨੇ ਸੁਣਿਆ, ਤਾਂ ਹੁਣ ਇਸ ਦੇ ਆਧਾਰ ਤੇ ਆਪਾਂ ਪ੍ਰਸ਼ਨ ਉੱਤਰ ਕਰਾਂ। ਨਮਿਤਾ ਜੀ, ਵੈਰੀ ਗੁੱਡ ਈਵਨਿੰਗ। ਹਾਂਜੀ, ਤਾਂ ਸੁਨੀਤਾ ਦੀ ਮਾਤਾ ਜੀ ਜਦੋਂ ਉਸ ਦੇ ਪਿਤਾ ਨਾਲ ਜਾਣ ਪਛਾਣ ਹੋਈ ਤਾਂ ਉਸ ਦੀ ਮਾਤਾ ਕਿਹੜੇ ਕੋਰਸ ਕਰ ਰਹੀ ਸੀ? ਆਪਸ਼ਨ ਏ ਸਿਲਾਈ ਕਢਾਈ, ਬੀ ਸੰਗੀਤ, ਸੀ ਐਕਸਰੇ ਤਕਨੀਸ਼ੀਅਨ ਤੇ ਡੀ ਫਾਰਮੇਸੀ। ਹਾਂਜੀ, ਪ੍ਰਸ਼ਨ ਨੰਬਰ 11 ਦੇ ਲਈ ਉੱਤਰ ਕਰਿਓ ਜੀ, ਕੀ ਉੱਤਰ ਆਏਗਾ ਇਸ ਦਾ? ਉਹ ਕੀ ਕੰਮ ਕਰ ਰਹੀ ਸੀ ਉਸ ਟਾਈਮ? ਤਾਂ ਇੱਥੇ ਉੱਤਰ ਸੀ ਕਰਨ ਵਾਲੇ ਸਹੀ ਹਨ, ਐਕਸਰੇ ਤਕਨੀਸ਼ੀਅਨ ਸੀ ਉਹ। ਨੈਕਸਟ ਕੁਐਸਚਨ, ਸੁਨੀਤਾ ਆਪਣੀ ਭੈਣ ਤੋਂ ਕਿੰਨੇ ਸਾਲ ਛੋਟੀ ਸੀ? ਆਪਸ਼ਨ ਏ 3, ਬੀ 4, ਸੀ 5 ਤੇ ਡੀ 2। ਹਾਂਜੀ, ਪ੍ਰਸ਼ਨ ਨੰਬਰ 12 ਦੇ ਲਈ ਉੱਤਰ ਕਰੋ, ਕਿੰਨੇ ਸਾਲ ਛੋਟੀ ਸੀ ਜੀ ਉਹ ਆਪਣੀ ਭੈਣ ਤੋਂ? ਤਾਂ ਇੱਥੇ ਉੱਤਰ ਏ ਜਿਨ੍ਹਾਂ ਨੇ ਕੀਤਾ ਹੈ ਬਿਲਕੁਲ ਸਹੀ, 3 ਸਾਲ। ਨੈਕਸਟ ਕੁਐਸਚਨ, ਸੁਨੀਤਾ ਨੇ ਕਿੱਥੋਂ ਤੱਕ ਵਿੱਦਿਆ ਪ੍ਰਾਪਤ ਕੀਤੀ? Option A BSc, A BSc, B MSc, C PhD ਤੇ ਡੀ ਉਪਰੋਕਤ ਸਾਰੇ। ਹਾਂਜੀ, ਪ੍ਰਸ਼ਨ ਨੰਬਰ 13 ਦੇ ਲਈ ਉੱਤਰ ਕਰ ਦਿਓ ਕਿ ਉਹਨਾਂ ਨੇ ਕਿੱਥੋਂ ਤੱਕ ਦੀ ਜਿਹੜੀ ਡਿਗਰੀ ਹੈ ਉਹ ਹਾਸਲ ਕੀਤੀ। ਤਾਂ ਉੱਤਰ ਬੀ ਬਿਲਕੁਲ ਸਹੀ ਰਹੇਗਾ, ਐਮਐਸਸੀ। ਨੈਕਸਟ ਕੁਐਸਚਨ, ਤੈਰਾਕੀ ਪ੍ਰਤੀਯੋਗਿਤਾ ਵਿੱਚ ਸੁਨੀਤਾ ਨੇ ਕਿੰਨੇ ਮੈਡਲ ਜਿੱਤੇ? ਆਪਸ਼ਨ ਏ 4, ਬੀ 5, ਸੀ 6 ਤੇ ਡੀ 7। ਹਾਂਜੀ, ਪ੍ਰਸ਼ਨ ਨੰਬਰ 14 ਦੇ ਲਈ ਉੱਤਰ ਕਰ ਦਿਓ, ਕਿੰਨੇ ਮੈਡਲ ਜਿੱਤੇ ਸਨ ਉਸਨੇ? ਤਾਂ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਬੀ ਬਿਲਕੁਲ ਸਹੀ, 5 ਮੈਡਲ। ਨੈਕਸਟ ਕੁਐਸਚਨ, ਸੁਨੀਤਾ ਕਿਹੋ ਜਿਹੇ ਸੁਭਾਅ ਦੀ ਮਾਲਕ ਸੀ? ਆਪਸ਼ਨ ਏ ਘਮੰਡੀ, ਬੀ ਘਰੇਲੂ, ਸੀ ਨਿਮਰ ਤੇ ਡੀ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ 15 ਦੇ ਲਈ ਉੱਤਰ ਦੇ ਦਿਓ। ਤਾਂ ਇੱਥੇ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਉਹ ਬਿਲਕੁਲ ਸਹੀ ਹਨ, ਨਿਮਰ ਸੁਭਾਅ ਦੀ। ਨੈਕਸਟ ਕੁਐਸਚਨ, ਕਿਸ ਦਾ ਭਾਸ਼ਣ ਸੁਣਨ ਉਪਰੰਤ ਉਸਨੇ ਪੁਲਾੜ ਯਾਤਰੀ ਬਣਨ ਬਾਰੇ ਸੋਚਿਆ? Option A John Young, B John Newton, C Hiuen Tsang ਤੇ ਡੀ ਮਿਸ਼ੈਲ ਵਿਲੀਅਮਸ। ਹਾਂਜੀ, ਪ੍ਰਸ਼ਨ ਨੰਬਰ 16 ਦੇ ਲਈ ਉੱਤਰ ਕਰਿਓ ਜੀ। ਤਾਂ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜਾਨ ਯੰਗ, ਬਿਲਕੁਲ ਸਹੀ। ਨੈਕਸਟ ਕੁਐਸਚਨ, ਅਮਰੀਕੀ ਪੁਲਾੜ ਕੇਂਦਰ ਨਾਸਾ ਵਿੱਚ ਉਸਨੇ ਕਿੰਨੇ ਸਾਲ ਟ੍ਰੇਨਿੰਗ ਲਈ? ਆਪਸ਼ਨ ਏ 2 ਸਾਲ, ਬੀ 7 ਸਾਲ, ਸੀ 5 ਸਾਲ ਤੇ ਡੀ 8 ਸਾਲ। ਹਾਂਜੀ, ਪ੍ਰਸ਼ਨ 17 ਦੇ ਲਈ ਉੱਤਰ ਕਰ ਦਿਓ, ਕਿੰਨੇ ਸਾਲ ਉਹਨਾਂ ਨੇ ਜਿਹੜੀ ਆ ਉਹ ਟ੍ਰੇਨਿੰਗ ਲਈ? ਤਾਂ ਇੱਥੇ ਉੱਤਰ ਡੀ ਬਿਲਕੁਲ ਸਹੀ ਹੈ, 8 ਸਾਲ। ਨੈਕਸਟ ਕੁਐਸਚਨ, ਡਿਸਕਵਰੀ ਨਾਮੀ ਪੁਲਾੜੀ ਜਹਾਜ਼ ਵਿੱਚ ਉਸਨੇ ਉਡਾਨ ਕਦੋਂ ਭਰੀ? ਆਪਸ਼ਨ ਏ 1987 ਈਸਵੀ, ਬੀ 1998 ਈਸਵੀ, ਸੀ 2006 ਤੇ ਡੀ 2007। ਹਾਂਜੀ, ਕਿਹੜੇ ਸਾਲ ਦੇ ਵਿੱਚ ਉਹ ਗਈ ਪੁਲਾੜ ਦੇ ਵਿੱਚ? ਤਾਂ ਇੱਥੇ ਜਿਨ੍ਹਾਂ ਦਾ ਉੱਤਰ ਸੀ ਆਇਆ ਹੈ, ਬਿਲਕੁਲ ਸਹੀ, 2006। ਨੈਕਸਟ ਕੁਐਸਚਨ, ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ ਕਿਸ ਦੀ ਰਚਨਾ ਹੈ? Option A Guru Nanak Dev ji, B Guru Angad Dev ji, C Guru Amardas ji ਤੇ ਡੀ ਗੁਰੂ ਅਰਜਨ ਦੇਵ ਜੀ। ਤਾਂ ਇੱਥੇ ਹੁਣ ਆਪਣੇ ਬੇਸਿਕ ਜਿਹੜੇ PTET ਦੇ ਪੇਪਰ ਕੁਐਸਚਨ ਆਨਸਰਸ ਆ, ਉਹ ਸ਼ੁਰੂ ਹੋ ਜਾਂਦੇ ਆ ਇੱਥੋਂ। ਪਹਿਲੇ ਜਿਹੜੇ ਕਹਿ ਲਓ ਕੁਐਸਚਨ ਸੀ, ਉਹ ਪੈਰੇ ਦੇ ਬੇਸ ਤੇ ਸੀ। ਹਾਂਜੀ, ਤਾਂ ਇੱਥੇ ਜਿਨ੍ਹਾਂ ਨੇ ਪ੍ਰਸ਼ਨ ਨੰਬਰ 19 ਦੇ ਲਈ ਉੱਤਰ ਡੀ ਕੀਤਾ ਹੈ, ਗੁਰੂ ਅਰਜਨ ਦੇਵ ਜੀ, ਬਿਲਕੁਲ ਸਹੀ ਉੱਤਰ। ਨੈਕਸਟ ਕੁਐਸਚਨ, ਜਦੋਂ ਵੱਖ-ਵੱਖ ਭਾਸ਼ਾਵਾਂ ਦੇ ਬੁਲਾਰੇ ਸੰਚਾਰ ਲਈ ਮਜਬੂਰੀ ਵਸ ਇੱਕ ਨਵੀਂ ਭਾਸ਼ਾ ਸਿਰਜ ਲੈਂਦੇ ਹਨ ਤਾਂ ਉਸ ਨੂੰ ਕੀ ਕਹਿੰਦੇ ਹਨ? Option A pidgin, B creole, C slang ਤੇ ਡੀ ਗੁਪਤ ਭਾਸ਼ਾ। ਹਾਂਜੀ, ਪ੍ਰਸ਼ਨ ਨੰਬਰ 20 ਦੇ ਲਈ ਉੱਤਰ ਕਰ ਦਿਓ, ਤਾਂ ਉਸ ਨੂੰ ਕਿਹੜੀ ਭਾਸ਼ਾ ਕਹਿੰਦੇ ਹਨ? ਤਾਂ ਉੱਤਰ ਏ ਕਰਨ ਵਾਲੇ ਸਹੀ ਹਨ, ਪਿਜਨ। ਨੈਕਸਟ ਕੁਐਸਚਨ, ਭਾਸ਼ਾ ਸਿੱਖਿਆ ਦੇ ਪੜਾਵਾਂ ਵਿੱਚੋਂ ਪਹਿਲਾ ਕੌਸ਼ਲ ਕਿਹੜਾ ਹੈ? ਆਪਸ਼ਨ ਏ ਪੜ੍ਹਨਾ ਜਾਂ ਵਾਚਣਾ, ਬੀ ਸੁਣਨਾ ਤੇ ਸਮਝਣਾ, ਸੀ ਮੌਖਿਕ ਪ੍ਰਗਟਾਅ ਤੇ ਡੀ ਲਿਖਣ ਦਾ ਕੌਸ਼ਲ। ਹਾਂਜੀ, ਪ੍ਰਸ਼ਨ ਨੰਬਰ 21 ਦੇ ਲਈ ਉੱਤਰ ਕਰ ਦਿਓ ਕਿ ਭਾਸ਼ਾ ਸਿੱਖਿਆ ਦੇ ਪੜਾਵਾਂ ਦੇ ਵਿੱਚੋਂ ਸਭ ਤੋਂ ਪਹਿਲਾ ਜਿਹੜਾ ਪੜਾਅ ਆ, ਉਹ ਕਿਹੜਾ ਮੰਨਿਆ ਜਾਂਦਾ ਹੈ? ਤਾਂ ਇੱਥੇ ਉੱਤਰ ਬੀ ਕਰਨ ਵਾਲੇ ਸਹੀ ਹਨ, ਸੁਣਨਾ ਤੇ ਸਮਝਣਾ। ਨੈਕਸਟ ਕੁਐਸਚਨ, ਬੁਰੇ ਕੰਮਾਂ ਵਿੱਚ ਬਦਨਾਮੀ ਮਿਲਦੀ ਹੈ ਦੇ ਆਧਾਰ ਤੇ ਢੁਕਵਾਂ ਅਖਾਣ ਦੱਸੋ। ਆਪਸ਼ਨ ਏ 100 ਸਿਆਣਿਆਂ ਇੱਕੋ ਸੱਤ, ਮੂਰਖ ਆਪੋ ਆਪਣੀ। ਬੀ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਸੀ ਕੋਲਿਆਂ ਦੀ ਦਲਾਲੀ ਵਿੱਚ ਮੂੰਹ ਕਾਲਾ ਤੇ ਡੀ ਆਪ ਮੋਏ ਜੱਗ ਪਰਲੋ। ਤਾਂ ਸਹੀ ਮੁਹਾਵਰੇ ਦਾ ਅਰਥ ਦੱਸਣਾ ਹੈ ਜੀ, ਕੀ ਆਏਗਾ ਜੀ? ਤਾਂ ਇੱਥੇ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ, ਬਿਲਕੁਲ ਸਹੀ, ਕੋਲਿਆਂ ਦੀ ਦਲਾਲੀ ਵਿੱਚ ਮੂੰਹ ਕਾਲਾ। ਕੁਐਸਚਨ, ਸੱਦੀ ਨਾ ਬੁਲਾਈ ਮੈਂ ਲਾੜੇ ਦੀ ਡੈਸ਼। ਇਸ ਵਾਕ ਵਿੱਚ ਖਾਲੀ ਥਾਂ ਨੂੰ ਢੁਕਵਾਂ ਸ਼ਬਦ ਚੁਣ ਕੇ ਭਰੋ। ਆਪਸ਼ਨ ਏ ਭਰਜਾਈ, ਬੀ ਤਾਈ, ਸੀ ਮਾਸੀ ਤੇ ਡੀ ਚਾਚੀ। ਹਾਂਜੀ, ਪ੍ਰਸ਼ਨ ਨੰਬਰ 23 ਦੇ ਲਈ ਉੱਤਰ ਕਰੋ, ਸੱਦੀ ਨਾ ਬੁਲਾਈ ਮੈਂ ਲਾੜੇ ਦੀ ਡੈਸ਼। ਤਾਂ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ, ਬਿਲਕੁਲ ਸਹੀ, ਮੈਂ ਲਾੜੇ ਦੀ ਤਾਈ। ਤਾਈ ਇੱਥੇ ਆਪਸ਼ਨ ਬਿਲਕੁਲ ਸਹੀ ਹੈ। ਨੈਕਸਟ ਕੁਐਸਚਨ, ਜਦੋਂ ਵਿਆਕਰਣ ਪੜ੍ਹਾਉਣ ਦਾ ਆਰੰਭ ਉਦਾਹਰਨਾਂ ਤੋਂ ਕੀਤਾ ਜਾਵੇ ਤਾਂ ਕਿਹੜੀ ਵਿਧੀ ਵਰਤੀ ਜਾਂਦੀ ਹੈ? ਆਪਸ਼ਨ ਏ ਪ੍ਰਮਾਣ ਵਿਧੀ, ਬੀ ਸਮਾਏ ਵਿਧੀ, ਸੀ ਅਨੁਕਰਨ ਵਿਧੀ ਤੇ ਡੀ ਸੂਤਰ ਵਿਧੀ। ਹਾਂਜੀ, ਪ੍ਰਸ਼ਨ ਨੰਬਰ 24 ਦਾ ਉੱਤਰ ਕਰ ਦਿਓ ਜੀ। ਜਦੋਂ ਅਸੀਂ ਵਿਆਕਰਣ ਪੜ੍ਹਾਉਣ ਦਾ ਆਰੰਭ ਉਦਾਹਰਨਾਂ ਤੋਂ ਕੀਤਾ ਜਾਂਦਾ ਹੈ ਤਾਂ ਕਿਹੜੀ ਵਿਧੀ ਵਰਤੀ ਜਾਂਦੀ ਹੈ? ਤਾਂ ਇੱਥੇ ਜਿਨ੍ਹਾਂ ਦਾ ਉੱਤਰ ਏ ਆਇਆ ਹੈ, ਪ੍ਰਮਾਣ ਵਿਧੀ, ਬਿਲਕੁਲ ਸਹੀ ਉੱਤਰ। ਨੈਕਸਟ ਕੁਐਸਚਨ, ਜਿਨ੍ਹਾਂ ਸਵਰਾਂ ਦੇ ਉਚਾਰਨ ਵਿੱਚ ਘੱਟ ਸਮਾਂ ਲੱਗਦਾ ਹੈ ਉਹਨਾਂ ਨੂੰ ਕੀ ਕਹਿੰਦੇ ਹਨ? ਆਪਸ਼ਨ ਏ ਹਰਸਵ ਸਵਰ, ਬੀ ਦੀਰਘ ਸਵਰ, ਸੀ ਅਰਧ ਸਵਰ ਤੇ ਡੀ ਅਨੁਨਾਸਕ। ਹਾਂਜੀ, ਪ੍ਰਸ਼ਨ ਨੰਬਰ 25 ਦੇ ਲਈ ਉੱਤਰ ਕਰ ਦਿਓ, ਕੀ ਉੱਤਰ ਆਏਗਾ ਜੀ ਇਸ ਦਾ? ਜੀ, ਤਾਂ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ, ਬਿਲਕੁਲ ਸਹੀ, ਹਰਸਵ ਸਵਰ। ਨੈਕਸਟ ਕੁਐਸਚਨ, ਪ੍ਰਸ਼ਨ ਹੈ ਜੀ, ਘੁਸਮੁਸਾ ਸ਼ਬਦ ਦਾ ਕੀ ਅਰਥ ਹੈ? ਆਪਸ਼ਨ ਏ ਘੁੱਪ ਹਨੇਰਾ, ਬੀ ਪੂਰਾ ਚਾਨਣ, ਸੀ ਮੂੰਹ ਹਨੇਰਾ ਤੇ ਡੀ ਕੋਈ ਵੀ ਨਹੀਂ। ਹਾਂਜੀ, ਪ੍ਰਸ਼ਨ ਨੰਬਰ 26 ਦੇ ਲਈ ਆਨਸਰ ਕਰ ਦਿਓ ਕਿ ਘੁਸਮੁਸਾ ਸ਼ਬਦ ਦਾ ਕੀ ਅਰਥ ਹੈ। ਤਾਂ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ, ਬਿਲਕੁਲ ਸਹੀ, ਮੂੰਹ ਹਨੇਰਾ। ਨੈਕਸਟ ਕੁਐਸਚਨ, ਪਾਠਕ੍ਰਮ ਨਾਲ ਸੰਬੰਧਿਤ ਪੁਸਤਕਾਂ ਪੜ੍ਹਨ ਤੋਂ ਇਲਾਵਾ ਜਦੋਂ ਸਿੱਖਿਆਰਥੀ ਹੋਰ ਪੁਸਤਕਾਂ ਦਾ ਅਧਿਐਨ ਕਰਦੇ ਹਨ ਤਾਂ ਇਹ ਵਾਚਨ ਦੀ ਕਿਹੜੀ ਵਿਧੀ ਹੈ? ਆਪਸ਼ਨ ਏ ਸੂਖਮ, ਬੀ ਸਥੂਲ, ਸੀ ਕਾਲਪਨਿਕ ਤੇ ਡੀ ਸੁਹਜਾਤਮਕ। ਹਾਂਜੀ, ਪ੍ਰਸ਼ਨ ਨੰਬਰ 27 ਦੇ ਲਈ ਉੱਤਰ ਕਰ ਦਿਓ ਕਿ ਕਿਹੜੀ ਵਿਧੀ ਹੋਏਗੀ ਇਹ। ਤਾਂ ਇੱਥੇ ਜਿਨ੍ਹਾਂ ਦਾ ਉੱਤਰ ਡੀ ਆਇਆ ਹੈ, ਬਿਲਕੁਲ ਸਹੀ ਹੈ ਜੀ, ਸੁਹਜਾਤਮਕ। ਨੈਕਸਟ ਕੁਐਸਚਨ, ਭਾਸ਼ਾ ਅਧਿਆਪਕ ਬੱਚਿਆਂ ਦੀ ਬੋਲਚਾਲ ਵਿੱਚ ਨਿਪੁੰਨਤਾ ਲਿਆਉਣ ਲਈ ਕਿਹੜੀਆਂ ਵਿਧੀਆਂ ਦੀ ਵਰਤੋਂ ਕਰਦਾ ਹੈ? ਆਪਸ਼ਨ ਏ ਭਾਸ਼ਣ ਵਿਧੀ, ਬੀ ਵਾਦ ਵਿਵਾਦ ਵਿਧੀ, ਸੀ ਪ੍ਰਸ਼ਨ ਉੱਤਰ ਵਿਧੀ ਤੇ ਡੀ ਉਪਰੋਕਤ ਸਾਰੇ। ਹਾਂਜੀ, ਪ੍ਰਸ਼ਨ ਨੰਬਰ 28 ਦੇ ਲਈ ਉੱਤਰ ਕਰ ਦਿਓ ਜੀ। ਤਾਂ ਇੱਥੇ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ, ਬਿਲਕੁਲ ਸਹੀ, ਉਪਰੋਕਤ ਸਾਰੇ ਹੀ ਵਰਤੇ ਜਾਂਦੇ ਹੈ। ਨੈਕਸਟ ਕੁਐਸਚਨ, ਕਿਸੇ ਲੇਖਕ ਜਾਂ ਕਲਾਕਾਰ ਦੀ ਉੱਤਮ ਰਚਨਾ ਨੂੰ ਕੀ ਕਹਿੰਦੇ ਹਨ? ਆਪਸ਼ਨ ਏ ਕੌਮਾਂਤਰੀ, ਬੀ ਸ਼ਾਹਕਾਰ, ਸੀ ਮੌਲਿਕ ਤੇ ਡੀ ਵਿਲੱਖਣ। ਹਾਂਜੀ, ਪ੍ਰਸ਼ਨ ਨੰਬਰ 29 ਦੇ ਲਈ ਉੱਤਰ ਕਰਿਓ, ਕੀ ਆਨਸਰ ਆਏਗਾ ਜੀ ਇਸ ਦਾ? ਜੀ, ਤਾਂ ਇੱਥੇ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ, ਬਿਲਕੁਲ ਸਹੀ, ਸ਼ਾਹਕਾਰ ਰਚਨਾ। ਨੈਕਸਟ ਕੁਐਸਚਨ, ਪੰਜਾਬੀ ਭਾਸ਼ਾ ਦੀਆਂ ਗੋਲਾਈ ਰਹਿਤ ਧੁਨੀਆਂ ਕਿਹੜੀਆਂ ਹਨ? ਆਪਸ਼ਨ ਏ ਊੜੇ ਦੁਲੈਂਕੜ, ਊੜੇ ਔਂਕੜ, ਈੜੀ ਲਾਂ, ਊੜਾ। ਬੀ ਛੋਟੀ ਏ ਵੱਡੀ ਈ, ਏ ਤੇ ਅ, ਸੀ ਆ ਊ ਔ ਤੇ ਈ ਤੇ ਡੀ ਔ ਊ ਏ ਤੇ ਆ। ਹਾਂਜੀ, ਕਿਹੜੀਆਂ ਜਿਹੜੀਆਂ ਧੁਨੀਆਂ ਹਨ ਉਹ ਗੋਲਾਈ ਰਹਿਤ ਹਨ? ਪ੍ਰਸ਼ਨ ਨੰਬਰ 30 ਦੇ ਲਈ ਉੱਤਰ ਕਰ ਦਿਓ ਜੀ। ਠੀਕ ਹੈ ਜੀ, ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ, ਬਿਲਕੁਲ ਸਹੀ। ਛੋਟੀ ਈ, ਵੱਡੀ ਈ, ਏ ਤੇ ਅ ਜਿਹੜੀਆਂ ਧੁਨੀਆਂ ਨੇ ਉਹ ਗੋਲਾਈ ਰਹਿਤ ਧੁਨੀਆਂ ਹਨ। ਧੰਨਵਾਦ ਜੀ ਸਭ ਦਾ। ਤਾਂ ਇਹ ਸੀ ਜੀ ਆਪਣਾ ਅੱਜ ਦਾ ਪੇਪਰ PSTET ਦਾ ਆਪਾਂ ਹੱਲ ਕੀਤਾ ਹੈ। ਤੇ ਜੇ ਕਿਸੇ ਦਾ ਕੋਈ ਸਵਾਲ ਜਵਾਬ ਹੋਵੇ ਤਾਂ ਉਹ ਪੁੱਛ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਇੱਥੇ ਹੀ ਕਲਾਸ ਨੂੰ ਦਿੰਦੇ ਹਾਂ ਵਿਸ਼ਰਾਮ ਤੇ ਫਿਰ ਮਿਲਾਂਗੇ ਜੀ ਕੱਲ੍ਹ ਨੂੰ ਸੇਮ ਟਾਈਮ ਤੇ 7 ਵਜੇ ਜਿਹੜੀ ਕਲਾਸ ਹੈ ਉਹ ਆਪਾਂ ਲਗਾਵਾਂਗੇ ਜੀ। ਓਕੇ ਜੀ, ਸ਼ੁਕਰੀਆ ਸਭ ਦਾ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।